ਉਹਨੇ ਜਾ ਕੇ ਹੱਡੀ ਕਰੈਕ ਕਰਾ ਲਈ।
ਨਹੀਂ ਨਹੀਂ, ਮੇਰੀ ਗੱਲ ਸੁਣ ਓਏ।
ਉਹਦੇ ਮੂੰਹ ਤੇ ਵੱਜੀ।
ਤੇ ਤੇਰੇ ਮੂੰਹ ਤੇ ਟੋਈ ਵੱਜਿਆ।
ਤੇਰੇ ਮੂੰਹ ਤੇ ਵੱਜੀ ਆ।
ਤੇਰੇ ਮੂੰਹ ਤੇ ਵੱਜਿਆ।
ਓਏ, ਤੂੰ ਦੱਸ ਕਿਹਦੇ ਨਾਲ ਜਾਣਾ ਵਾ, ਕਿਹਦੇ ਸਕੂਲੇ ਜਾਣਾ?
ਮੇਰੇ।
ਲੈ ਜੀ, ਵੈਨ ਤੇ ਚੜਾ ਲਈ।
ਕਿੰਦੇ ਲੱਗਣਾ?
ਵਧੀਆ ਹੈ। ਪੀਤੀ ਨੇ ਤਾਂ ਜਾਇਆ ਨਹੀਂ ਕਰਨਾ, ਤੂੰ ਕਿਹਦੇ ਨਾਲ ਜਾਇਆ?
ਮੀਨਾ, ਤੇਰਾ ਕੰਮ ਕੰਪਲੀਟ ਆ?
ਸਾਡਾ ਸਿਲੇਬਸ ਪੂਰੇ।
ਰੈਡੀ ਫਿਰ ਸੋਮਵਾਰ ਤੋਂ?
ਨਾ, ਦੋ ਕਾਪੀਆਂ ਦਿੱਤੇ।
ਕਮਲੇ, ਇੱਕ ਦੀ ਤਾਂ ਕਾਪੀ ਗਵਾਚੀ ਨਹੀਂ ਹੈ।
ਵਾਓ।
ਇੱਕ ਦੀ ਕਾਪੀ ਗਵਾ ਜਾਣੀ ਆ?
ਕਿਸੇ ਕੁੜੀ ਕੋਲੇ ਆ।
ਇੱਕ ਦੀ।
ਇੱਕ ਦੀ
ਕੰਮ ਕਰਾਇਆ ਇਹਨੇ ਕਿਸੇ ਤੋਂ।
ਕੀ ਤੋਂ ਕਰਾਇਆ?
ਬੁੱਗੇ ਤੋਂ।
ਜਸਕੀਰਤ, ਰੌਲਾ ਰੌਲਾ ਘੱਟ ਪਾਓ।
ਕਿਉਂ ਇੰਗਣ ਮਿੰਗਣ ਕਰੀ ਸਾਰੀ ਦਿਹਾੜੀ ਇੰਗਣ?
ਆਵੇ ਆ ਆ ਗਿਆ ਨਾ ਕਮੈਂਟ, ਆ ਗਿਆ ਨਾ ਕਮੈਂਟ, ਮੀਨਾ ਝੂਠ।
ਮੀਨਾ ਝੂਠ ਬੋਲਦੀ ਆ।
ਕੱਖ ਵੀ ਨਹੀਂ ਕੀਤਾ।
ਕਿਹਨੇ ਕਿਹਾ?
ਜਸ਼ਨ ਨੇ।
ਸਾਰੇ ਆਨਲਾਈਨ ਹੀ ਰਹਿੰਦਾ। ਉਹਨੇ ਕਿਹੜਾ ਕੀਤਾ ਵਾ?
ਤੂੰ ਮਗਰ ਨਾ ਪੈਰ ਮਾਰੀ ਉਹਦੇ।
ਉਹਨੇ ਕਿਹੜਾ ਕੀਤਾ? ਹੁਣ ਕਰ ਲੱਗਾ।
ਫੇਰੇ ਵਾਲੇ ਹੱਥ ਗੜਾ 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 ਕਿੜੇ ਖੰਡ ਗੜਾ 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 ਗੜਾ।
ਆ ਕੀ ਆ, ਇਹ ਕੀ ਆ, ਆਹ ਕੀ ਆ?
ਗੰਗ ਗੰਗ ਗੜਾ ਗੜਾ ਗੜਾ।
ਹੈਲੋ।
ਗੜੈਮ ਗੜੈਮ।
ਉਹ ਮੱਛਰ ਦਾ ਕਿਉਂਕਿ live ਚੱਲਦਾ ਪਿਆ ਆ, ਮੱਛਰ ਦਾ ਨਹੀਂ ਮੈਨੂੰ ਪਤਾ ਨਹੀਂ live ਚੱਲਦਾ।
ਕਿਹਨੂੰ?
ਇਹਨੂੰ ਪਤਾ live ਚੱਲਦਾ, ਇਹ ਮੱਛਰੀ ਆਂਦਾ।
ਨਹੀਂ।
ਇਹਨੇ ਮੱਛਰਦਾਨੀ ਲਾਈ ਆ।
ਇਹ ਇਹ ਨਹੀਂ ਮੱਛਰ ਦਾ, ਇਹਨੂੰ ਪਤਾ ਨਹੀਂ live ਚੱਲਦਾ।
ਮੇਰੇ ਦੇਖ ਲਾ ਤੇ ਨੌ ਵਾਲੇ।
ਬਸ ਗੱਲ ਤੇ ਪਤਾ ਲੱਗ ਜਾਂਦਾ।
ਆ ਨੌ ਬਹੁਤ ਮਾਰਦੀ ਇਹਦੇ ਨੌ ਦੇਖੋ।
ਕਿਹਦੇ ਨਾਂ ਆ?
ਬਸ।
ਇਹਦੇ ਨੌ।
ਵਾਲੇ ਵੀ ਨਹੀਂ ਕਹਿੰਦੇ ਟੁੱਟ ਗਏ।
ਹੈ?
ਮੇਰੇ ਮੈਂ ਇੱਥੇ ਮਾਰੇ ਵੀ।
ਅਸੀਂ ਚੁੱਪ ਕਰ ਗਏ, ਅਸੀਂ ਕੌਣ ਬੋਲਦੇ ਅਸੀਂ ਬੰਦੇ।
ਵਹੀ, ਰੌਲਾ ਨਾ ਪਾਓ, ਅਹ, ਨਵਰਾਜਾਂ ਦਾ ਰੌਲਾ ਨਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਇਹ ਚ ਕੀ ਵੜ ਗਿਆ? ਭੂਤ ਵੜਦੀ ਆ ਇਹ 'ਚ।
ਕਿਉਂ ਨਹੀਂ ਰੌਲਾ? ਤੂੰ ਤੂੰ ਕਿਹਦੇ ਨਾਲ ਸਕੂਲੇ ਜਾਣਾ?
ਕਰੈਕਟ ਖੇਡੀਏ।
ਨਵ- ਨਵਰਾਜ, ਤੂੰ- ਤੈਨੂੰ ਮੈਂ ਆਪਦੇ ਸਕੂਲ ਵਾਲਾ, ਆਪਾਂ ਗੱਡੀ ਤੇ ਜਾਇਆ ਕਰਾਂਗੇ।
ਹਾਂ, ਉਹ ਵੱਡੀ।
ਹੈਂ?
ਮੈਂ ਤਾਂ ਮਾਰਿਆ ਵੀ ਨਹੀਂ।
ਓਏ, ਤੂੰ ਮਾਰਦਾ ਤੂੰ।
ਭਰਾਵਾ, ਉਹ ਹੈਗਾ ਵੀ ਉਹ ਜਗ੍ਹਾ ਤੇ ਜੇ ਉਹਨੇ ਟਾਲੇ ਟੂਲੇ ਤੇ ਤਾਂ ਬਾਅਦ ਤਾਂ
ਸਿੱਧੀ ਦੀ ਗੱਲ, ਤੁਸੀਂ ਦੋਨਾਂ ਨੇ ਖਾਣੀ।
ਤੁਸੀਂ ਮੀਨਾ ਤੂੰ ਲੜਾਏਗੀ।
ਇਧਰ ਵੀ, ਇਧਰ ਵੀ।
ਵਧੀਆ ਬਾਈ ਜੀ, ਵਧੀਆ।
ਜਵਾਬ ਤੂੰ ਕਰੀ ਨਵਰਾਜ।
Happy birthday.
ਕਿਹਦਾ ਹੈਪੀ ਬਰਥਡੇ?
ਲੈ ਚੱਕ।
ਲੱਤਾਂ ਮਾਰਦਾ ਮੈਂ, ਲੱਤ ਵੀ ਚੱਕ ਕੇ ਮਾਰ।
ਇੱਧਰ ਲੱਫੜ ਮਾਰ।
ਲੱਤ ਬਹੁਤ ਵੱਡੀ ਤੇਰੀ, ਇੱਕ ਗਿੱਠ ਦੀ ਲੱਤ ਹੈ।
ਆ ਦੇਖ ਗਿਆ।
ਦੋ ਕੁ ਗੱਡ ਦੀ ਹੈਗੀ।
ਰਾਜ, ਇੱਕ ਗਿੱਠ।
ਨਵਰਾਜ, ਅ, ਜਸਕੀਰਤ, ਉਹ ਤੂੰ ਡਾਂਸ ਜਿਹਾ ਬੜਾ ਕਰਦਾ ਨਾ, ਟਿੰਗ ਡਿੰਗ ਵਾਲਾ ਕਰੀ ਇੱਥੇ ਮਾੜਾ ਥੱਲੇ ਉਤਰ ਕੇ, ਥੱਲੇ ਉਤਰ ਕੇ।
ਨਹੀਂ ਨਹੀਂ।
ਟੈਂਗੇ ਟੈਂਗੇ ਵਾਲਾ।
ਠੇਂਗੇ ਠੇਂਗੇ ਟੈਂਗੇ ਟੈਂਗੇ ਦੀ।
ਨਵਰਾਜ, ਥੱਲੇ ਉਤਰ ਕੇ ਤੂੰ ਵੀ ਕਰੀ, ਤੈਨੂੰ ਆਉਂਦਾ?
ਡਾਂਸ।
ਬੰਦੇ ਵੀ ਆ ਤੇ।
ਉਹਨੂੰ ਜਿਆਦੀ ਭੂਤ ਨਹੀਂ ਛੱਟ ਪਈ ਪਿਆ ਨੂੰ ਕੀ ਕਰੀਏ?
ਜਿਹੜਾ ਇਹਨੇ ਟਰੱਕ ਨੇ ਜਸਕੀਰਤ ਨੇ ਟਰੱਕ ਖੜੇ ਨੂੰ ਕੀਤਾ ਹੀਗਾ।
ਥਾਪੀ ਮਾਰੀ।
ਬਦੋ।
ਇੱਧਰ ਇੱਧਰ।
ਉਹੀ ਸੀ, ਬਦ- ਬਦੋ ਬਦੀ, ਬਦੋ ਬਦੀ ਵਾਲਾ।
ਥਾਪੀ।
ਬਦੋ ਬਦੀ ਬਦੋ ਬਦੀ ਬਦੋ ਬਦੀ ਬਦੋ।
ਕੱਦੂ ਕੱਦੀ ਕੱਦੂ ਕੱਦੀ। ਉਹ ਨਾਜੂ, ਕੱਦੂ ਕੱਦੀ।
ਕਾਵਾਂਗੇ ਕੱਦੂ ਕੱਦੀ ਕੱਦੂ ਕੱਦੀ।
ਲੱਲੇ ਸੇਠ ਸੇ ਕੁਛ ਕਰਾਓ। ਚੱਲ ਵੀ ਲੱਲੇ ਸੇਠ, ਤੂੰ ਵੀ ਕਰ।
ਨਹੀਂ ਕਰਨਾ ਹੁੰਦਾ।
ਨਾਜੂ, ਲੁੱਡੀ ਪਾਈ, ਖੜਾ ਹੋ ਕੇ ਲੁੱਡੀ ਪਾ ਲੈ, ਲੁੱਡੀ ਪਾ।
ਉਹਨੂੰ ਚੱਲ।
ਤੂੰ ਇਹਨੂੰ ਨਹੀਂ ਪਾਉਣੀ, ਤੂੰ ਪਾ ਦੇ।
ਮਿਸ਼ਨ
ਅੱਗੇ ਲੱਗੀ ਹੁੰਦੀ ਹੈ।
Child abuse, child.
ਹਾਏ ਲੈ, ਹਾਏ ਨਾਜ, ਉਸ ਜਸਕੀਰਤ, ਉਹਨੂੰ ਲੜਾਈ 'ਚ ਹੈਗਾ ਵਾ ਤੇ ਊਂ ਤੂੰ ਡਰਦਾ ਉਹ ਮੋਟਰ ਤੇ ਤਾਂ ਤੇਰੇ ਤੋਂ ਵਿੱਚ ਨਹੀਂ ਵੜਿਆ ਗਿਆ ਮੋਟਰ ਤੇ ਖੇਲਦੇ।
ਵੜ ਗਿਆ ਸੀ।
ਕਿਉਂ ਵੜ ਗਿਆ ਸੀ? ਉਹ ਤਾਂ ਰੋਂਦਾ ਸੀ। ਖੜਾ ਹੋ।
ਕਿੱਥੇ ਦਾਦਾ?
ਤੁਸੀਂ ਅਗਾਂਹ ਕੀ ਲੈਣ ਹੁੰਦੇ ਆ ਹੈ?
ਦੇ ਦੇ ਵੀਡੀਓ ਬੜੀ ਸਰੇ ਬਣਦੀ।
ਇੱਧਰ ਦੇਖੀ।
ਓਏ।
ਓਏ, ਜਿਹੜੀ ਤੇ ਟਰੈਕਟਰ ਤੇ ਖੜਾ ਬਦੋ ਬਦੀ ਕਰਦਾ ਪਏਗਾ।
ਨਹੀਂ ਦਾਦਾ, ਇੱਧਰ ਦੇਖੀ, ਮੈਂ ਇੱਧਰ ਦੇਖੋ ਕਿਵੇਂ ਬੋਲ।
ਕਿਉਂ ਤੋੜ ਨੀਚੇ ਕੱਢ ਤੇ ਫੇਰ ਕੱਢ ਡੰਡ ਡੰਡ ਬੈਠਕਾ।
ਇਹ ਪਤਾ ਨਹੀਂ ਕਿਹੜਾ ਸਾਰਥਕ ਆ।
ਕੀ ਕਹਿੰਦਾ?
ਹਾਏ ਮੈਂ ਜਸਕੀਰਤ, ਉਹ ਤੇਰੀ ਰੀਸ ਕਰਦਾ ਵਾ। ਤੁਹਾਨੂੰ ਕਹਿਣਾ ਵੀ ਰੀਸ ਬਹੁਤ ਕਰਦਾ ਦੋਨੇ ਥਾਂ ਦੀ।
ਉਹ ਸਾਫ ਲੱਭੀ ਮੜਾ।
ਹਾਏ ਚਾਚਾ, ਉਹਨਾਂ ਨੂੰ ਹਟਾ ਉਧਰ ਵੇਲਾ।
ਓਏ, ਇਧਰ ਆ ਜਾਓ। ਜਸਕੀਰਤ, ਬਸ ਕਰੋ, ਹੁਣ ਨਹੀਂ ਕਰਨਾ, ਆ ਜਾਓ।
ਮੈਂ ਬੋਲੂੰਗਾ।
ਚਲੋ ਬਾਹਰ ਚਲੋ, ਚੱਕੋ ਬੈਟ ਬਾਲ ਆਪਦੀ।
ਸਾਰੇ ਬਾਹਰ ਆ ਜਾਓ, ਬਾਹਰ ਚੱਲੀਏ।
ਉਹ ਅੰਦਰ ਵੜ ਗਿਆ ਚਾਚਾ, ਨੀਚੇ ਵੜ ਗਿਆ।
ਚੱਲ ਦੋ ਨੰਬਰ, ਇੱਕ ਨੰਬਰ ਤਾਂ ਗਿਆ ਉਹ ਪਹਿਲਾਂ। ਤੂੰ ਨੰਬਰ ਵੜ ਗਿਆ ਹੁਣ।
ਚਲੋ ਪਹੁੰਚੋ।
ਓਏ ਨਹੀਂ ਤੇ ਉੱਤੇ ਮੈਂ ਤਾਂ ਗੱਲ ਬਣ ਲੈਂਦੀ, ਤੂੰ ਕਹਿਣ ਲੱਗੀ ਕਿ ਓਏ ਬਾਹਰ ਨਿਕਲ।
ਪਤਾ ਨਹੀਂ ਚਾਚਾ ਲਾਈਵ ਮੈਂ ਨਾ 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 ਮੇਰੇ ਤੇ ਨਹੀਂ ਆਉਂਦੀ ਪਈ।
ਆ ਤਾਂ ਗਿਆ।
ਅਲਮਾਰੀ ਜੀ ਆਉਂਦੀ ਆ, ਇਹ ਕਹਿੰਦੀ।
ਗਈ ਤਾਂ ਨੀ ਦਾਦੀ ਕੋਲ ਪੈਰ ਵਿਖਾਉਣ ਕੁੜੇ?
ਲੈ, ਤੇਰੀ ਵੀ ਆ ਜਾਂਦੀ ਹੈ।
ਨਹੀਂ ਨਹੀਂ।
ਹੁਣ ਖੁਸ਼ ਆ?
ਹਾਂ।
ਗਈ ਤਾਂ ਨੀ ਦਾਦੀ ਦੇ ਪੈਰ ਵਿਖਾਉਣ?
ਕੱਲ ਨੂੰ ਜਾਣਾ।
ਆਵਾਜ਼ ਨਹੀਂ ਆਉਂਦੀ ਪਈ ਆਪਣੀ।
ਕੀ ਆ?
ਆਵਾਜ਼ ਆ ਗਈ, ਉਹ ਪਹਿਲਾਂ ਬੰਦ ਸੀ ਮਾਈਕ। ਤੂੰ ਤੂੰ ਕੀ ਲੱਭਦਾ ਓਏ ਬਾਹਰ ਚ?
ਦਾਦਾ।
ਇੱਧਰ ਆ ਜਾਓ, ਸੀੜੀ ਕਿਹੜੇ ਵਿੱਚ ਜੋ ਇੱਧਰ ਆ ਜਾਓ।
ਚਲੋ ਬਾਹਰ।
ਉਹ ਲੱਗਦਾ ਤਾਂ ਆ ਗਿਆ।
ਇਹ ਨਾ ਉਹ ਆ, ਇਹ ਨਾ ਵੀਡੀਓ ਤੇ ਵੀ ਬਹੁਤ ਆਉਂਦਾ ਹੁੰਦਾ।
ਚਲੋ ਪਹੁੰਚੋ ਬਾਹਰ।
ਉਹ ਦਾਦਾ ਜੀ, ਆ ਤਾਂ ਦੱਸ ਦੋ ਮੈਨੂੰ।
ਆ
ਹਾਂ।
ਆ ਤਾਂ ਦੱਸ ਦੋ ਕੀ ਆ?
ਇਹ ਮ, ਕੀ ਆ ਇਹ ਓਏ? ਕੀ ਆਂਦੇ ਹੁੰਦੇ ਇਹਨੂੰ?
ਮੂਰਤੀ।
ਨਹੀਂ, ਇਹ ਹੈਗਾ ਵਾ।
ਬੁੱਧਾ।
ਹੈ?
ਬੁੱਧਾ।
ਹਾਂ, ਗੁੱਡਾ ਬੁੱਢਾ ਬੁੱਢਾ ਬੁੱਢਾ।
ਹਾਂ
ਉਹਨੇ ਉਹ ਅਸੀਂ ਖੇਡਾਂਗੇ ਦਾਦਾ।
ਹਾਂ।
ਹੂੰ।
ਸੱਚ ਮੈਂ ਤਾਂ ਵੈਂਗਣੀ ਲੈ ਲੈਣੀ ਆ।
ਦਾਦਾ ਜੀ, ਆਹ ਲੋਕ ਖਰਾਬ ਹੋ ਗਿਆ।
ਨਹੀਂ ਚੱਲਦਾ ਇਹ, ਖਰਾਬ ਕਿਉਂ ਹੋ ਗਿਆ?
ਚਾਚਾ ਹੀ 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 ਆਇਆ ਏ।
ਹਾਂ।
ਹੀ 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 ਹੀ।
ਸੋਚ ਸੋਚ ਮੁੱਦਾ ਜਾਣਾ ਬਾਹਰ। ਥ੍ਰੀ ਨੰਬਰ ਵੀ ਗਿਆ।
ਟਿੰਗ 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 ਟਿੰਗ।
ਚਲੋ ਬੱਕਲਾ ਬਾਹਰ ਡੀਕੀ ਜਾਂਦਾ ਯਾਰ।
ਚਾਚਾ, ਮੈਂ ਇਹਨੂੰ ਕਹਿ
ਵਨ ਨੰਬਰ ਗਿਆ, ਹੁਣ ਟੂ ਨੰਬਰ ਜਾ, ਟੂ ਨੰਬਰ ਵੀ ਗਿਆ ਜਾਂਦਾ।
ਚੱਲ ਮਨ। ਕੀ ਹੈ?
ਟੂ ਨੰਬਰ ਕਿਆ ਗਿਆ ਗਿਆ।
ਚੱਲ ਏਕਮ ਤੂੰ ਵੀ ਚੱਲ, ਮਨ ਤੂੰ ਵੀ ਪਹੁੰਚ।
ਚੱਲਿਆ ਹੀ ਆ।
ਚਲੋ ਮੈਂ ਵੀ ਆਉਣਾ, ਲਾਉਣੇ ਮੈਚ ਫਿਰ।
ਇਹਦੇ ਸੇਕ ਮਾਰ ਮਾਰ ਕੇ।
ਹੂੰ। ਕਾਹਤੋਂ ਲਾਈਏ ਨਾ?
ਮੈਂ ਤਾਂ ਇਹ ਵੀ ਆਏ ਪਤਾ ਪਤੀ ਆਏ।
ਕਹਿੰਦਾ ਪਤਾ ਪਤੀ।
ਚਲੋ ਬਦੋ ਬਦੀ।
ਮੈਂ ਕਹਿੰਦਾ ਪ ਪਤ ਪਤੀ ਪਤਨੀ ਪਤੀ ਪਤਨੀ ਪਤੀ ਪਤਨੀ
ਪਤਾ ਉਹ ਵੀ ਨਹੀਂ ਲਗਵਾ ਦੇ।
ਪਤੀ ਪਤਨੀ ਪਤਨੀ ਪਤੀ ਪਤਨੀ ਪਤੀ ਪਤਨੀ ਪਤੀ ਪਤਨੀ।
ਕੇਲੇ ਆ ਗਏ ਕੇਲੇ। ਖਾਣੇ ਆ ਬਈ?
ਪਤੀ ਪਤਨੀ ਪਤੀ ਪਤਨੀ ਮੌਕਾ ਮਿਲੇ ਤਾਂ ਪਤਨੀ ਕੋ।
ਲੋ ਆ ਵੇਖ ਲਾ ਜਸ਼ਨ ਗੀਤ ਗਾਈ ਜਾਂਦਾ ਤੇਰਾ ਲੱਲਾ।
ਆਪਾਂ ਉਹਨੇ ਫੇਮਸ ਤੇ
ਕੀ ਗਾਏਗਾ ਵੀ ਕੀ ਕੀ ਕ- ਗਾ- ਕਹਿ ਕੇ ਫੇਮਸ ਹੋਣਾ। ਚੱਲ ਹੋ ਜਾਂ ਪਹਿਲਾਂ ਬਾਰੀ ਲਾਇਆ। ਫੌਜੀ ਆ ਗਿਆ ਕਿ ਨਹੀਂ ਓਏ?
ਫੜ ਲਓ ਹੁਣ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਉਹ ਆਪਣੇ ਪਿੰਡ ਵਾਲਾ ਸਾਰਥਕ ਥੋੜੀ ਹੋਊਗਾ।
ਪਤਾ ਮੈਨੂੰ, ਜਿਹੜਾ ਮਰਜ਼ੀ ਹੋਵੇ, ਤੇਰੇ ਕੀ ਬਣਦਾ। ਚਲੋ ਇੱਕ ਵਾਰੀ ਤਾਂ ਮੇਰੀ ਬਈ, ਮੈਂ ਭੱਜ ਜਾ। ਪਿਛਲਾ ਵਾਰੀ ਮੈਂ ਮੈਂ ਕੀਤਾ ਸੀ ਨਾ ਸਵੇਰ ਵਾਲਾ। ਉਹੀ ਲਾਉਣਾ, ਉੱਥੋਂ ਸ਼ੁਰੂ ਕਰਨਾ। ਸਿਕਸਟੀ ਅੱਠ ਸਕੋਰ ਸੀ ਉੱਥੇ। ਲਾਉਣਾ ਉਹੀ ਮੈਚ ਹੈ। ਇੱਕ ਕਹਿੰਦਾ ਪੈਂਤੀ ਸਕੋਰ ਤਾਂ ਟੱਪਣਗੇ।
ਮੇਰੀ ਵੀਡੀਓ पे ਲਾਈਕ।
ਪੰਜਾਹ ਨਹੀਂ ਮੈਂ ਦਿੰਦਾ। ਦਿਨ ਲਾਏਗਾ ਵੀ ਦੋ ਸੀਰੀਜ਼। ਚੱਲ ਬਈ।
ਲੈ ਤੂੰ ਟਰੈਕਟਰ ਲੈ ਆਇਆ ਓਏ।
ਨਹੀਂ ਗੀ। Last series.
ਪਹਿਲੀ ਗੇਂਦ ਤੇ ਹੀ, ਪਹਿਲੀ ਗੇਂਦ ਤੇ ਹੀ। ਮੂੰਹ ਵੇਖੋ ਹੁਣ ਇਹਦਾ, ਮੂੰਹ ਵੇਖੋ ਮੂੰਹ। ਪਹਿਲਾਂ ਮੂੰਹ ਤਾਂ ਧੋ ਲੈਣਾ ਜਾਂ ਉੱਠ ਕੇ ਜਦੋਂ ਖੇਡਣ ਲੱਗੇ ਆ।
ਆ ਦੇਖੋ ਬੈਠ।
ਬੈਟ ਬਣਾਇਆ ਓਏ, ਦਿਖਾਈ।
ਮੈਂ ਨਾ ਮੇਰੇ ਮਾਮੇ ਪਿੰਡ ਲਾਂਦਾ।
ਮਾਮੇ ਪਿੰਡੋਂ ਲਿਆਂਦਾ? ਮਾਮੇ ਨੇ ਮੈਨੂੰ ਲੱਗਦਾ ਘਰੇ ਹੀ ਬਣਾ ਕੇ ਦੇਤਾ।
ਬਾਈ
ਨਹੀਂ,
ਹਾਂ।
ਬਪੋੜੀਆਂ ਪਾਪਾ ਕਹਿੰਦਾ ਮੈਂ ਬਾਵਨ ਮਾਰੇ ਸੀ।
ਮਾਮੇ ਘਰੇ ਹੀ।
ਸੁਬਹ ਮੈਂ ਫਿਫਟੀ ਟੂ ਨਹੀਂ ਮਾਰੀ ਸੀ, ਆਪਾਂ ਸੀਰੀਜ਼ ਬਣਾ ਲੈਂਦੇ ਪਏ ਸੀ।
ਦਮਾ ਕਿਹੜਾ ਸੀਰੀਜ਼ ਸੂਰੀਜ਼ ਪਾਪਾ ਐਵੇਂ ਪੰਜਾਹ ਸਕੋਰ
ਜੇ ਤੇ ਜੇ ਤੇ ਪਰ
ਓਏ
ਬੱਤੀ ਸੀ ਤੇਰੇ, ਬੱਤੀ ਬੱਤੀ ਬਾਵਨ ਹਾਏ ਓਏ, ਬੱਤੀ ਦਾ ਬਾਵਨ ਆ ਪੰਜਾਹ ਲਾ।
ਹਾਂ ਔਰ
ਦਾ ਭੁਲੇਖਾ ਪੈ ਗਿਆ ਉਹਨੂੰ।
ਕੱਦੂ ਹੀ ਕੱਦੂ ਹੋਈ ਪਈ ਜਾਣ।
ਬਹੁਤ ਮੁਸ਼ਕਿਲ ਹੈ ਭਈਆ।
ਹੋਰ ਕੋਈ ਸਬਜ਼ੀ ਨਹੀਂ, ਕੱਦੂ ਹੀ।
ਆ ਸਾਈਡ पे ਹੋ ਜਾ ਬੱਚੇ ਪਾਰਟੀ। Please side please.
ਹੂੰ, ਉਹ ਡੇਬੀ ਨੂੰ
ਹਾਂ, ਪਲੀਜ਼ ਸਾਈਡ ਪਲੀਜ਼।
ਨਵਰਾਜ ਇੱਧਰ ਆ ਜਾ ਤੂੰ।
ਕਿਹਾ ਸੀ ਵੀ ਸਬਜ਼ੀ ਦੇ ਕੇ ਨਹੀਂ
ਪਲੀਜ਼ ਸਾਈਡ।
ਵੇਖ ਬਈ ਸੈੱਟ ਕਰਦੇ ਪੀੜੀਆਂ।
ਪਿਓ।
ਮੈਂ ਤੇਰੇ ਵਰਗੇ।
ਨਹੀਂ ਠੀਕ ਆ।
ਨਹੀਂ ਯਾਰ, ਇੱਧਰ ਆ ਕੇ ਵੇਖੋ, ਉਧਰ ਮੇਰੇ ਵਾਰੀ ਕਰਾਉਂਦਾ ਰਿਹਾ ਪਿਛਲੇ ਮੈਚ।
ਉਹ
ਠੀਕ ਆ।
ਠੀਕ ਆ, ਠੀਕ ਆ।
ਪਹਿਲੀ ਬਾਲ ਧਿਆਨ ਨਾਲ।
ਪਾਸੇ ਹੋ ਜਾ ਬੱਚੇ ਪਾਰਟੀ।
ਆ ਨਵਰਾਜ ਇੱਧਰ ਆ ਜਾ।
ਤੂੰ।
ਅੰਬ ਆ ਗਏ ਅੰਬ।
पहली गेंद पे मैंने मानव को उड़ा दिया, दूसरी गेंद पे पता नहीं कौन उड़ेगा।
ਰਾਹ ਦੇਖੋ ਅੰਬ ਦੇ ਬਣੇ।
बॉल या मेरी विकेट या मैं उड़ेगा। कोई भी नहीं उड़ा। अब तीसरी बॉल पे देख और दूसरी बॉल पे देखते हैं। मैं उड़ूंगा, मेरी विकेट उड़ेगी या बॉल उड़ेगी।
ਉਹ ਤੂੰ ਕਿੱਧਰ ਚੜਿਆ ਜਾਣਾ ਓਏ? ਓਏ ਛੁਰਾ। ਜਸਕੀਰਤ,
मेरी बॉल उड़ी है।
ਜਸਕੀਰਤ ਥੱਲੇ ਆ ਜਾ।
ਮਿੱਠੇ ਅੰਬ ਬਈ ਆ ਗਏ ਆਏ ਬਈ, ਮਿੱਠੇ ਮਿੱਠੇ ਅੰਬ ਆ ਗਏ ਬਈ, ਮਿੱਠੇ ਮਿੱਠੇ ਪਾਨ ਅੰਬ ਉਹ ਵੀ ਹੋਣਗੇ ਅੰਬ, ਮਿੱਠੇ ਮਿੱਠੇ ਕੇਲੇ, ਮਿੱਠੇ ਮਿੱਠੇ ਅੰਬ ਆ ਗਏ ਜੀ, ਆ ਗਏ, ਠੁਮ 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 ਕਰਦੇ ਆ ਗਏ।
हैं? जल्दी जाइए ਬਾਬੂ ਜਾਵੜਾ।
ਨਵਰਾਜ ਇੱਧਰ ਆ ਜਾ, ਉੱਧਰ ਇੱਧਰ ਆ ਜਾ, ਤਾਂ ਆ ਜਾ।
ਉਹ ਭਰਾਵਾ।
ਲੜਾ
ਅੱਲੜਾ ਨੂੰ ਤੇ
ਤੈਨੂੰ ਜਸਕੀਰਤ ਸੁਣਿਆ ਨਹੀਂ ਓਏ? ਥੱਲੇ ਆ, ਉਹ ਵੀ ਚੜ ਚੜਦਾ ਮਗਰ ਤੇਰੇ। ਥੱਲੇ ਆ ਜਾ। ਕੰਮ ਕਰਨਾ ਹੀ ਪੈਣਾ ਕਾਕਾ।
ਅੰਬ ਖਾਣਾ।
ਅੰਬ ਖਾਣਾ?
ਹਾਂ, ਨਹੀਂ ਅੰਬ।
ਆਓ ਵੇ ਅੰਬ ਲੱਗੇ ਵੇ।
ਉਹਦਾ ਨਾਲ ਹੋ ਗਿਆ ਨਾ ਦਾ ਨਾ ਦਾ ਉਹ ਵੀ ਤੇਰਾ ਮੂੰਹ ਆਈ। ਵਾਹ!
ਸਾਰਿਆਂ ਵਾਸਤੇ ਲਿਆਈ ਓਏ। ਇਹ
ਕੀ ਆ ਮੈਚ ਮੈਂ
ਕੀ ਕਿੰਨੀਆਂ ਸੀਰੀਜ਼ ਹੁੰਦੀਆਂ? ਦੋ ਦੋ ਲੱਗ ਜਾਂਦੇ ਦੋ ਗਾਂ।
ਦੋ ਲੈ।
ਬਾਲ ਮੈਂ।
ਕੌਣ ਜਿੱਤ ਗਿਆ ਹੁਣ?
ਆ ਮੈਨੂੰ ਵੀਰਾ ਕਹਿੰਦਾ।
ਹੋਰ ਕੁਛ?
ਹੋਰ ਕੀ ਕਵੇ?
ਮੈਂ ਕਿਹਾ ਹੋਰ ਕੁਛ, ਹੋਰ ਕੀ ਕਹਾਂ, ਦੱਸ ਦੇ।
ਬਾਲ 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 ਬਾਲ।
ਮੈਨੂੰ ਕੀ ਪਤਾ, ਤੂੰ ਮਾਰੇਗਾ ਹੁਣ ਮੈਨੂੰ।
ਬਾਈ ਮੈਂ ਮਾਰਿਆ ਸੀ ਤਾਈ ਦੇ।
ਮੈਂ
ਮੈਂ ਕਿਹਾ ਕੀ ਲਿਆ।
ਇੱਧਰ ਨੂੰ ਆਈਏ ਬਾਲ ਤਾਂ ਬੀਬੀ ਉੱਥੇ ਰਹਿ ਗਈ ਆ।
ਜਾ ਯਾਰ, ਇੱਕ ਬਾਲ ਤਾਂ ਵੇਖ ਲੈ।
ਉਹ ਇੱਥੇ ਹੀ ਹੋਊਗੀ, ਇੱਥੇ ਤੇ ਜਾਊਗੀ ਤਾਂ।
ਲੈ।
ਬੰਦ ਕਰਤੀ।
ਚੱਲਦੀ ਆ। ਉਹ ਆਇਓ, ਇਹ ਤੁਹਾਨੂੰ ਕੀ ਆਂਦੀ ਆ?
ਕੈਂਸਲ ਕਰੋ, ਕੈਂਸਲ।
ਇਹਦੇ ਵਿੱਚ ਹੋਣੀਆਂ ਮਿਰਚਾਂ ਚ ਹੋਊਗੀ ਦੂਜੀ ਵਿੱਚ। ਹਾਂ, ਇਹਦੇ ਵਿੱਚ ਵੇਖਾਂ ਥੱਪੇ ਜਿਹੇ ਪਾਸੇ ਕਰਕੇ ਆਹ।
ਖੜ ਜਾ। ਕਿਹਦਾ ਸਮਾਨ ਸੀਗਾ?